ਰਾਵਣ ਦੀਆਂ ਟਹਿਲਣਾਂ ਨੇ ਬੀਜੇ ਬਾਦਸ਼ਾਹ ਨੂੰ ਸਾਰੀ ਗੱਲਬਾਤ ਦੱਸ ਦਿੱਤੀ ਹੈ। ਗੁੱਸੇ ਦਾ ਭਰਿਆ ਹੋਇਆ ਬੀਜਾ ਆਪਣੇ ਦਰਬਾਰ ਵਿੱਚ ਆ ਗਿਆ। ਆਓ ਅੱਗੇ ਸੁਣੀਏ। ਸੁਣ ਕੇ ਬੀਜਾ ਬਾਦਸ਼ਾਹ ਆ ਗਿਆ ਵਿੱਚ ਦਰਬਾਰ, ਪਾਸ ਵਜ਼ੀਰ ਬੁਲਾਏ ਕੇ ਮੁਖ ਸੇ ਕਹੇ ਉਚਾਰ। ਲਿਖ ਦੇਵੋ ਖਤ ਰਾਜੇ ਨਰ ਸੁਲਤਾਨ ਤਾਈਂ, ਜੰਗ ਦੀ ਤਿਆਰੀ ਕਰੇ ਲਾਇ ਕੇ ਤੇ ਜ਼ੋਰ ਨੂੰ। ਨਾਸ ਰਾਜਪੂਤ ਕਾਮ ਕਰ ਦੇਣ ਕਹਿਰ ਜੈਸਾ, ਨਰ ਸੁਲਤਾਨ ਕੈਦ ਕਰਨਾ ਮੈਂ ਭੌਰ ਨੂੰ। ਅੱਜ ਬੇਟੀ ਰਾਵਣ ਜੋ ਲੈ ਗਏ ਛਲ ਰਾਤ ਵਿੱਚ, ਹੱਥ ਨਹੀਂ ਲੱਗੇ ਬੇਈਮਾਨ ਜਾਨੀ ਚੋਰ ਨੂੰ। ਕਰਦੇ ਚੜ੍ਹਾਈ ਕਾਈ ਦੇਰ ਦਾ ਨੀ ਕੰਮ ਕੋਈ, ਆਪਣਾ ਵੀ ਜ਼ੋਰ ਦਿਖਲਾ ਦਿਆਂ ਕਿਸ਼ੋਰ ਨੂੰ। ਹੋਏ ਕੇ ਕਰੋਧ ਦੋਨੋਂ ਚਿੱਠੀ ਨੂੰ ਲਿਖਣ ਲੱਗੇ, ਆਦਿ ਵਿੱਚ ਲਿਖਿਆ ਵਜ਼ੀਰ ਨੇ ਜੁਹਾਰ ਨੂੰ। ਸੂਰਮਾ ਕਹਾਵੇਂ ਸੁਲਤਾਨ ਸਾਰੇ ਜੱਗ ਦਾ ਤੂੰ, ਜੰਗ ਦੀ ਤਿਆਰੀ ਕਰ ਬੰਨ੍ਹ ਕੇ ਕਰਾਰ ਨੂੰ। ਸੂਰਮੇ ਤਮਾਮ ਜੋੜ ਲਿਆਈ ਤੂੰ ਮੈਦਾਨ ਵਿੱਚ, ਆਈ ਮੇਰੀ ਫੌਜ ਦੀ ਸਮਝ ਘੜੀ ਚਾਰ ਨੂੰ। ਕਰਿਆ ਆਰਾਮ ਬੈਠ ਚੰਗਾ ਤੈਂ ਸ਼ਹਿਰ ਮੇਰੇ, ਕਰੇ ਬਦਮਾਸ਼ੀਆਂ ਨਾ ਕਰਿਆ ਵਿਚਾਰ ਨੂੰ। ਕਾਸਦ ਤਾਈਂ ਭੇਜਿਆ ਚਿੱਠੀ ਹੱਥ ਫੜਾਏ, ਕਾਸਦ ਚਿੱਠੀ ਦੇਵਦਾ ਨਰ ਸੁਲਤਾਨ ਕੋ ਜਾਏ। ਚਿੱਠੀ ਪੜ੍ਹ ਸੁਲਤਾਨ ਕੋ ਹੁਆ ਕਰੋਧ ਜੋ ਆਣ, ਮੁੜ ਜਵਾਬ ਲਿਖਣੇ ਲੱਗਾ ਕਰੋ ਵੀਰ ਨੋ ਧਿਆਨ। ਚਿੱਠੀ ਦਾ ਜਵਾਬ ਸੁਲਤਾਨ ਮੋੜਦਾ, ਮੇਰੇ ਹੱਥੋਂ ਬੀਜਿਆ ਤੂੰ ਮੌਤ ਲੋੜਦਾ। ਹੋਣਗੀਆਂ ਖਬਰਾਂ ਇਹ ਦੂਰ ਦੂਰ ਮੇ, ਕੱਢ ਕੇ ਲਿਆ ਜੋ ਤੇਰੇ ਵੱਡੇ ਸੂਰਮੇ। ਤੇਰੇ ਜੈਸੇ ਸੂਰਮੇ ਹਮੇਸ਼ ਮਿਲਦੇ, ਭੁੰਨ ਦੇਵਾਂ ਸਭ ਨੂੰ ਸਮਾਨ ਖਿਲਦੇ। ਤੇਰੇ ਸੂਰਮਿਆਂ ਦੇ ਮੈਂ ਬਣਾਵਾਂ ਚੂਰਮੇ, ਕੱਢ ਕੇ ਲਿਆ ਜੋ ਤੇਰੇ ਵੱਡੇ ਸੂਰਮੇ। ਫਤਿਹ ਕਰ ਜਾਊਂ ਤਿਪਲੀ ਮੈਂ ਗੜ੍ਹ ਕੋ, ਛੱਡਣਾ ਨਾ ਬੀਜਿਆ ਤੁਮਾਰੀ ਜੜ ਕੋ।
ਛੱਡ ਜੰਗ ਭੱਜਣਾ ਨੀ ਦਸਤੂਰ ਮੇ, ਕੱਢ ਕੇ ਲਿਆ ਜੋ ਤੇਰੇ ਵੱਡੇ ਸੂਰਮੇ। ਔਰ ਬੇਟੀ ਰਾਵਣਾ ਛੁਡਾ ਲੈ ਆਣ ਕੇ, ਪੀਵਾਂ ਤੇਰਾ ਖੂਨ ਮੈਂ ਭੁਜਾਂ ਨੂੰ ਤਾਣ ਕੇ। ਪਾ ਲਿਆ ਬਰੂਦ ਜਾਣ ਤੈਂ ਤੰਦੂਰ ਮੇ, ਕੱਢ ਕੇ ਲਿਆ ਜੋ ਤੇਰੇ ਭਾਰੀ ਸੂਰਮੇ। ਹੋਰ ਲੁੱਟ ਲੈ ਤੂੰ ਮੇਰੇ ਆਣ ਭਾਤ ਕੋ, ਜਾਣਦਾ ਮੈਂ ਤੇਰੀ ਬੀਜਿਆ ਔਕਾਤ ਕੋ। ਆਖਦਾ ਕਿਸ਼ੋਰ ਆਵੇ ਨਾ ਸ਼ਹੂਰ ਮੇ, ਕੱਢ ਕੇ ਲਿਆ ਜੋ ਤੇਰੇ ਭਾਰੀ ਸੂਰਮੇ, ਕੱਢ ਕੇ ਲਿਆ ਜੋ ਤੇਰੇ ਵੱਡੇ ਸੂਰਮੇ। ਚਿੱਠੀ ਦੇ ਕੇ ਮੋੜਤਾ ਕਾਸਦ ਨੂੰ ਸੁਲਤਾਨ, ਕਾਸਦ ਚਿੱਠੀ ਦੇਵਦਾ ਬੀਜੇ ਤਾਈਂ ਆਣ। ਲੈ ਕੇ ਬੀਜਾ ਬਾਦਸ਼ਾਹ ਜੋ ਪੜ੍ਹੇ ਖਤ ਨੂੰ, ਗੁੱਸੇ ਨਾਲ ਸੂਰਮਾ ਉਠਾਵੇ ਛੱਤ ਨੂੰ। ਛਾਤੀ ਤਾਈਂ ਠੋਰ ਬੀਜਾ ਲਲਕਾਰਦਾ, ਰੱਖਦਾ ਨਿਸ਼ਾਨ ਨੰਗੀ ਤਲਵਾਰ ਦਾ। ਹੋਰ ਬੀੜਾ ਪਾਨਾਂ ਦਾ ਟਕਾਇਆ ਥਾਲ ਮੇ, ਪਾਨ ਕਾ ਤਰੀਕਾ ਰਾਜਿਆਂ ਦੀ ਚਾਲ ਮੇ। ਚੱਕ ਲਵੇ ਸੂਰਮਾ ਜੋ ਦਰਬਾਰ ਦਾ, ਰੱਖਦਾ ਨਿਸ਼ਾਨ ਨੰਗੀ ਤਲਵਾਰ ਦਾ। ਅੱਜ ਦਖਲਾਵੇ ਕਰ ਜੋ ਬਹਾਦਰੀ, ਰੱਖੇ ਸਰਕਾਰ ਜੋ ਹਮੇਸ਼ ਯਾਦਰੀ। ਚੱਕ ਬੀੜਾ ਖਾ ਲੇ ਹੌਸਲਾ ਜੋ ਧਾਰਦਾ, ਰੱਖਤਾ ਨਿਸ਼ਾਨ ਨੰਗੀ ਤਲਵਾਰ ਦਾ। ਕਰ ਲੈ ਸਫਲ ਪੀਆ ਦੁੱਧ ਮਾਈ ਦਾ, ਭਾਗ ਨਾਲ ਮਾਨਸ ਜਨਮ ਪਾਈ ਦਾ। ਧਰ ਕੇ ਧਿਆਨ ਪਰਵਰਦਗਾਰ ਦਾ, ਰੱਖਤਾ ਨਿਸ਼ਾਨ ਨੰਗੀ ਤਲਵਾਰ ਦਾ। ਛਤਰੀ ਦਾ ਪੁੱਤ ਜੰਗ ਵਿੱਚ ਮਰ ਜੇ, ਚੜ੍ਹ ਜੇ ਵਿਮਾਨ ਦੁਨੀਆ ਚੋਂ ਤਰ ਜੇ। ਜਾਵੇ ਸੱਚੇ ਦਿਲ ਸੇ ਨਾ ਫੇਰ ਹਾਰਦਾ, ਰੱਖਤਾ ਨਿਸ਼ਾਨ ਨੰਗੀ ਤਲਵਾਰ ਦਾ। ਬਿਨਾਂ ਜਸ ਜੀਵਣਾ ਧਿਰਗ ਜੱਗ ਦਾ, ਪਿੱਠ ਦਖਲਾਵੇ ਤੁਖਮ ਅਲੱਗ ਦਾ। ਛਤਰੀ ਨਾ ਜਾਣ ਹੈ ਸਰੂਪ ਨਾਰ ਦਾ, ਰੱਖਤਾ ਨਿਸ਼ਾਨ ਨੰਗੀ ਤਲਵਾਰ ਦਾ। ਰਾਜਪੂਤ ਬੱਛੇ ਨਾ ਡਰਨ ਜੰਗ ਤੇ, ਛਤਰੀ ਦੇ ਪੁੱਤ ਜੰਗ ਤੇ ਨਿਤ ਮੰਗ ਤੇ। ਰਾਜਪੂਤ ਬੱਚੇ ਨਾ ਡਰਨ ਜੰਗ ਤੇ, ਛਤਰੀ ਦੇ ਪੁੱਤ ਜੰਗ ਨਿਤ ਮੰਗ ਤੇ। ਮੁਖ ਸੇ ਕਿਸ਼ੋਰ ਚੰਦ ਹੈ ਉਚਾਰਦਾ, ਰੱਖਤਾ ਨਿਸ਼ਾਨ ਨੰਗੀ ਤਲਵਾਰ ਦਾ, ਰੱਖਤਾ ਨਿਸ਼ਾਨ ਨੰਗੀ ਤਲਵਾਰ ਦਾ।
ਆਣ ਕੇ ਵਜ਼ੀਰ ਬੀੜਾ ਚੱਕਿਆ ਖੁਸ਼ੀ ਦੇ ਨਾਲ, ਮੁੱਖ ਵਿੱਚ ਪਾਏ ਕੇ ਉਠਾਵੇ ਤਲਵਾਰ ਕੋ। ਚੜ੍ਹਿਆ ਵਜ਼ੀਰ ਜੋ ਅਖੀਰ ਹਥਿਆਰ ਲਾਏ, ਫੌਜ ਦੇ ਸਮੇਤ ਚੱਲਾ ਬੰਨ੍ਹ ਕੇ ਕਤਾਰ ਕੋ। ਵੱਜ ਰਹੇ ਢੋਲ ਬੋਲ ਸਮਝੇ ਦੂਏ ਦਾ ਨਹੀਂ, ਸੂਰਮੇ ਉਚਾਰਦੇ ਜ਼ਬਾਨੋਂ ਮਾਰੋ ਮਾਰ ਕੋ। ਮੱਲਿਆ ਮੈਦਾਨ ਆਨ ਫੌਜ ਨੇ ਕਿਸ਼ੋਰ ਚੰਦਾ, ਗੱਤਕੇ ਸਮਾਨ ਸੂਰੇ ਫੇਰਦੇ ਕਟਾਰ ਕੋ। ਗੱਤਕੇ ਸਮਾਨ ਸੂਰੇ ਫੇਰਦੇ ਕਟਾਰ ਕੋ।